ਹੈਲੋ, ਹਾਂਜੀ ਭੈਣੋ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ। ਪਹਿਲਾਂ ਮਸਲੀਨ 'ਚ ਇਹ ਰੈਡੀ ਕਰਵਾਇਆ ਆਪਾਂ। ਕਿਸੇ ਭੈਣ ਨੇ ਆਪਣੇ ਕੋਲੋਂ ਗਾਜਰੀ ਕਲਰ 'ਚ ਰੈਡੀ ਕਰਵਾਇਆ ਸੀ, ਮਸ਼ੀਨ ਵਰਕ ਦਾ ਕੰਮ ਕਰਾਇਆ ਘੇਰੇ ਤੇ ਨੈਕ ਤੇ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਕਿਸੇ ਵੀ ਫੈਬਰਿਕ ਦੇ ਵਿੱਚ ਕਰਾਉਣਾ ਚਾਹੁੰਦੇ ਆ, ਤਾਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੇ ਇੱਦਾਂ ਨੈਕ ਵਾਲੇ ਆਪਣੇ ਕੋਲ ਸੂਟ ਵੀ ਅਵੇਲੇਬਲ ਆ, ਨੈਕ ਡਿਜ਼ਾਈਨ ਵਾਲੇ। ਅਗਰ ਇਹਨਾਂ 'ਚੋਂ ਕੋਈ ਬਾਏ ਕਰਨਾ, ਉਹ ਕਰ ਸਕਦੇ ਹੋ। ਨੈਕਸਟ ਆ ਕਾਟਨ ਦੇ ਸੂਟ ਆ ਗਏ, ਕਾਟਨ ਦੇ ਦੁਪੱਟੇ ਨਾਲ। ਬਹੁਤ ਸੋਹਣਾ ਫੈਬਰਿਕ ਹੈ ਜੀ, ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਰਹੇਗੀ, ਸੌਫਟ ਜਿਹਾ ਸੂਟ ਹੋਣਗੇ। ਸਮਰ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਪਾਏ ਹੋਏ ਸੂਟ ਦਾ, ਇੰਨਾ ਕੁ ਸੌਫਟ, ਇੰਨਾ ਕੁ ਲਾਈਟ weight fabric ਆ, ਬਹੁਤ ਵਧੀਆ ਆ। ਕਲਰ ਕਲੈਕਸ਼ਨ ਇਹਦੇ ਵਿੱਚ ਕਾਫੀ ਹੈਗੀ ਆ, ਘੱਟੋ ਘੱਟ ਪੱਚੀ ਤੋਂ ਤੀਹ ਰੰਗ ਅਵੇਲੇਬਲ ਆ। ਅਲੱਗ-ਅਲੱਗ ਪ੍ਰਿੰਟ ਹੋਣਗੇ, ਅਲੱਗ-ਅਲੱਗ ਕਲਰ ਹੋਣਗੇ। ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਕਾਟਨ ਦਾ ਸੂਟ ਰਹੇਗਾ, ਨਾਲ ਕਾਟਨ ਦਾ ਹੀ ਦੁਪੱਟਾ ਰਹੇਗਾ। ਕਿਸੇ ਤੇ ਕਾਟਨ ਤੇ ਵਰਕ ਕੀਤਾ ਹੋਏਗਾ, ਕਿਸੇ ਤੇ ਪੱਟੀ ਦਾ ਕੰਮ ਕੀਤਾ ਹੋਏਗਾ, ਸਭ ਤੇ ਅਲੱਗ-ਅਲੱਗ ਕੁਛ ਨਾ ਕੁਛ ਕੀਤਾ ਹੋਏਗਾ। ਨੈਕਸਟ ਆਹ ਆ ਗਏ ਆਲ ਓਵਰ ਸੂਟ ਹੋ ਗਏ, ਇਹ ਵੀ ਕਾਟਨ ਦੇ ਹੋਣਗੇ ਜੀ, ਆਲ ਓਵਰ ਰਹੇਗਾ ਸੂਟ। ਇਹਨਾਂ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ, ਬਹੁਤ ਵਧੀਆ ਫੈਬਰਿਕ ਹੋਏਗਾ ਇਹ ਵੀ। ਨੈਕਸਟ ਆ ਵਾਲੇ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਆ ਗਏ, ਕਟਵਰਕ ਸਟਾਈਲ ਦੁਪੱਟੇ ਹੋਣਗੇ, ਬਹੁਤ ਸੋਹਣਾ ਵਰਕ ਕੀਤਾ ਹੋਇਆ ਘੇਰੇ ਤੇ। ਇਹ ਵੀ ਬਹੁਤ ਸੂਟ ਟ੍ਰੈਂਡਿੰਗ 'ਚ ਚੱਲਦੇ ਆ ਜੀ, ਬਹੁਤ ਸੋਹਣੇ ਵਰਕ ਵਾਲੇ ਆ ਗਏ। ਨੈਕਸਟ ਆਹ ਬਹੁਤ ਸੋਹਣੇ ਕੋਰਾ ਕਾਟਨ ਦਾ ਸੂਟ ਆ ਗਿਆ, ਨਾਲ ਚਿਕਨ ਦਾ ਦੁਪੱਟਾ ਰਹੇਗਾ ਜੀ। ਇਹ ਬਾਰਾਂ ਸੌ ਦਾ ਸੂਟ ਸੇਲ ਹੁੰਦਾ ਸੀ, ਹੁਣ ਆਪਾਂ ਡਿਸਕਾਊਂਟ ਵਿੱਚ ਅੱਠ ਸੌ ਰੁਪਏ ਦਾ ਲਾਇਆ ਆ। ਸ਼ਿਪਿੰਗ ਫ੍ਰੀ ਰਹੇਗੀ। ਬਹੁਤ ਵਧੀਆ ਫੈਬਰਿਕ ਆ, ਬਹੁਤ ਕੁਆਲਿਟੀ ਵਧੀਆ ਫੈਬਰਿਕ ਦੀ। ਨੈਕਸਟ ਆ ਪਿਓਰ ਬਰਬਰੀ ਦਾ ਸੂਟ ਆ ਗਿਆ। ਇਹ ਤੇ ਬਾਜੂ ਬਾਟਮ ਦੋਨਾਂ ਤੇ ਵਰਕ ਹੋਏਗਾ, ਨਾਲ ਟੈਬੀ ਦਾ ਦੁਪੱਟਾ ਰਹੇਗਾ। ਬਾਟਮ ਨਾਲ ਪਲੇਨ ਹੋਏਗੀ, ਵਰਕ ਵਾਲੀ ਹੋਏਗੀ, ਬਾਜੂ ਤੇ ਵੀ ਵਰਕ ਰਹੇਗਾ ਜੀ। ਨੈਕਸਟ ਆ ਪਿਓਰ ਵਿਸਕੋਸ ਸ਼ਰਟ ਹੋਗੀ, ਬਾਟਮ ਸਿਲਕ ਦੀ ਹੋਏਗੀ, ਨਾਲ ਬਾਟਮ ਤੇ ਵਰਕ ਹੋਏਗਾ, ਦੁਪੱਟਾ ਹੋਏਗਾ ਔਰਗੈਂਜ਼ਾ ਦਾ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਆ ਗਏ, ਬਹੁਤ ਸੋਹਣਾ ਫੈਬਰਿਕ ਜਿਹੜੀ ਹੈ ਨਾ ਸਭ ਦਾ ਬਹੁਤ ਵਧੀਆ ਹੈ ਜੀ, ਬਹੁਤ ਸੋਹਣਾ ਸੌਫਟ ਜਿਹਾ ਫੈਬਰਿਕ, ਬਹੁਤ ਵਧੀਆ ਹੋਏਗਾ। ਕੁਆਲਿਟੀ ਜਿਹੜੀ ਆ ਵਰਕ ਦੀ ਵੀ ਬਹੁਤ ਵਧੀਆ ਰਹੇਗੀ ਜੀ। ਨੈਕਸਟ ਆ ਪਿਓਰ ਸ਼ਿਮਰ ਦੇ ਵਿੱਚ ਆ ਕੇ ਬਹੁਤ ਸੋਹਣੇ ਵਰਕ ਵਾਲੇ ਸੂਟ ਆ ਜੀ, ਨੈਕ ਘੇਰਾ ਬਣਿਆ ਹੋਇਆ। ਨੈਕਸਟ ਆ ਕੋਰਾ ਕਾਟਨ ਦੇ ਵਿੱਚ ਹੈ ਜੀ, ਬਾਟਮ ਸਲੀਵਸ ਦੋਨੇ ਬਣੀਆਂ ਹੋਣਗੀਆਂ। ਬਹੁਤ ਸੋਹਣੇ ਸੋਹਣੇ ਵਰਕ ਵਾਲੇ ਆ ਰਹੇ ਆ, ਡਿਜ਼ਾਈਨਰ ਸੂਟ ਬਹੁਤ ਸੋਹਣੇ ਆ ਜੀ ਇਹ। ਨੈਕਸਟ ਆ ਕਾਟਨ ਦੇ ਵਿੱਚ ਹੋਣਗੇ, ਨਾਲ ਬਾਟਮ ਤੇ ਵਰਕ ਕੀਤਾ ਹੋਏਗਾ। ਬਾਟਮ ਤੇ ਤੁਸੀਂ ਇਹ ਅਗਰ ਫਰਸ਼ੀ ਸਲਵਾਰ ਸਟਿਚ ਕਰਾਉਣੀ, ਉਹ ਵੀ ਕਰਾ ਸਕਦੇ ਹੋ, ਸਟ੍ਰੇਟ ਬਣਾਉਣੀ, ਉਹ ਵੀ ਬਣਾ ਸਕਦੇ ਹੋ। ਅਗਰ ਤੁਸੀਂ ਇਹਦੀ ਪਲਾਜੋ ਸਟਿਚ ਕਰਾਉਣੇ ਆ ਤਾਂ ਉਹ ਵੀ ਬਹੁਤ ਵਧੀਆ ਲੱਗੇਗਾ। ਬਾਕੀ ਸਟਿਚਿੰਗ ਤੇ ਤੁਹਾਡੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦੀ ਸਟਿਚਿੰਗ ਕਰਾਉਂਦੇ ਆ। ਨੈਕਸਟ ਆ ਪਿਓਰ ਸੌਫਟ ਕਾਟਨ ਆ ਗਈ ਜੀ, ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ। ਨੈਕਸਟ ਆ ਬਹੁਤ ਸੋਹਣੇ ਪਿਓਰ ਕਾਟਨ ਚ ਆ ਗਏ ਜੀ। ਅਲੱਗ-ਅਲੱਗ ਇਹ ਸਭ ਸੂਟ ਹੋਣਗੇ, ਅਲੱਗ-ਅਲੱਗ ਡਿਜ਼ਾਈਨ ਹੋਣਗੇ ਇਹਨਾਂ ਦੇ ਤੇ ਅਲੱਗ-ਅਲੱਗ ਹੀ ਪ੍ਰਿੰਟ ਹੋਣਗੇ। ਬਹੁਤ ਸੋਹਣੇ ਆ, ਫੈਬਰਿਕ ਜਿਹੜਾ ਬਹੁਤ ਹੀ ਵਧੀਆ ਜੀ, ਕੁਆਲਿਟੀ ਜਿਹੜੀ ਫੈਬਰਿਕ ਦੀ ਉਹ ਬਹੁਤ ਵਧੀਆ ਹੋਏਗੀ। ਬਹੁਤ ਸੋਹਣੇ ਡਿਜ਼ਾਈਨਰ ਸੂਟ ਆ ਇਹ, ਬਹੁਤ ਸੋਹਣੇ ਡਿਜ਼ਾਈਨ ਕੀਤੇ ਹੋਏ ਆ। ਜਿੱਦਾਂ ਭੈਣਾਂ ਕੋਈ ਜੌਬ ਕਰਦੀਆਂ ਆ ਤੁਸੀਂ, ਠੀਕ ਹੈ, ਤੇ ਤੁਸੀਂ ਵੇਅਰ ਕਰ ਸਕਦੇ ਹੋ ਡੇਲੀ ਵੇਅਰ ਲਈ, ਬਹੁਤ ਵਧੀਆ ਕੁਆਲਿਟੀ 'ਚ ਰਹਿਣਗੇ ਜੀ ਇਹ।
ਨੈਕਸਟ ਆ ਕੈਮਰਿਕ ਕਾਟਨ ਦੇ ਵਿੱਚ ਆ ਗਏ, ਨਾਲ ਕੋਰਾ ਕਾਟਨ ਦਾ ਦੁਪੱਟਾ ਰਹੇਗਾ ਬਹੁਤ ਸੋਹਣਾ ਤੇ ਬਾਟਮ ਤੇ ਇਹਦੇ ਵਰਕ ਹੋਏਗਾ ਸੇਮ, ਬਹੁਤ ਸੋਹਣਾ ਡਿਜ਼ਾਈਨਰ ਜੀ ਬਾਟਮ ਬਣੀ ਹੋਏਗੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। Thank you.